ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਮੋਦੀ ਸਰਕਾਰ ਨੇ ਯੂਪੀਏ ਦੇ ਵੀਹ ਸੌ ਚੌਦਾਂ 'ਚ ਕਿਸਾਨਾਂ ਲਈ ਪੱਚੀ ਹਜ਼ਾਰ ਕਰੋੜ ਰੁਪਏ ਦੇ ਬਜਟ ਨੂੰ ਵਧਾ ਕੇ ਵੀਹ ਸੌ ਚੌਵੀ 'ਚ ਇੱਕ ਲੱਖ ਬਵੰਜਾ ਹਜ਼ਾਰ ਕਰੋੜ ਰੁਪਏ ਕੀਤਾ ਹੈ। ਉਨ੍ਹਾਂ ਕਿਹਾ ਕਿ ਕਿਸਾਨਾਂ ਦੀ ਕਿਸੇ ਵੀ ਮੁਸ਼ਕਿਲ ਲਈ ਕਿਸਾਨ ਬੀਮਾ ਮਦਦ ਕਰਦਾ ਹੈ। ਬੀਤੇ ਦਿਨ ਕੇਂਦਰੀ ਰਾਜ ਮੰਤਰੀ ਬਿੱਟੂ ਪਟਿਆਲਾ ਦੇ ਦੌਰੇ ਤੇ ਸਨ। ਉਨ੍ਹਾਂ ਕਿਹਾ ਕਿ ਹੁਣ ਕਿਸਾਨ ਇੱਕ ਸੌ ਸਤਾਹਠ ਰੇਲ ਰੂਟਾਂ ਤੇ ਆਪਣੀ ਫਸਲ ਲਿਜਾ ਕੇ ਆਪਣੀ ਫਸਲ ਨੂੰ ਵੱਧ ਤੋਂ ਵੱਧ ਰੇਟ ਤੇ ਵੇਚ ਸਕਦਾ ਹੈ। ਉਨ੍ਹਾਂ ਦੱਸਿਆ ਕਿ ਮੋਦੀ ਸਰਕਾਰ ਮੋਟਾ ਅਨਾਜ ਬੀਜ ਅਤੇ ਵੇਚਣ ਨੂੰ ਉਤਸ਼ਾਹਿਤ ਕਰ ਰਹੀ ਹੈ। ਬਿੱਟੂ ਨੇ ਕਿਹਾ ਕਿ ਇਤਿਹਾਸਕ ਸ਼ਹਿਰ ਪਟਿਆਲਾ ਦੇ ਸਰਬਪੱਖੀ ਵਿਕਾਸ ਲਈ ਬਿਹਤਰ ਰੇਲ ਸੰਪਰਕ ਦੀ ਲੋੜ ਹੈ।
ਕਿੱਥੇ ਅੱਜ ਸਾਡੇ ਨਰਿੰਦਰ ਮੋਦੀ ਜੀ ਦੀ ਸਰਕਾਰ ਜੀ ਚ ਇੱਕ ਲੱਖ ਬਵੰਜਾ ਹਜ਼ਾਰ ਕਰੋੜ ਰੁਪਈਆ ਜਿਹੜਾ ਬਜਟ ਆ ਕਿਸਾਨੀ ਦੇ, ਹਰ ਇਹਦੇ ਵਿੱਚ ਕਿਸ ਤਰੀਕੇ ਨਾਲ ਖੇਤੀ ਨੂੰ ਨਵੇਂ ਤਰੀਕੇ ਨਾਲ ਕਰਨਾ, ਕਿਸ ਤਰੀਕੇ ਨਾਲ ਫਲਾਂ ਦੀਆਂ, ਸਬਜ਼ੀ ਦੀਆਂ, ਕਿਵੇਂ ਉਹਨਾਂ ਨੂੰ ਅੱਗੇ ਉਗਾਉਣਾ, ਕਿਵੇਂ ਉਹਨਾਂ ਨੂੰ ਤਕਨੀਕ ਨਾਲ ਬਿਮਾਰੀਆਂ ਤੋਂ ਬਚਾਉਣਾ, ਕਿਵੇਂ ਉਹਨਾਂ ਦੀ ਸਟੋਰੇਜ ਕਰਨੀ ਆ। ਸਭ ਤੋਂ ਵੱਡੀ, ਕਿਉਂਕਿ ਸਟੋਰੇਜ ਦੀ ਵੀ ਸਭ ਤੋਂ ਵੱਡੀ ਅੱਜ ਲੋੜ ਆ। ਉਦੋਂ।